ਕੀ ਵਾਕਈ ਭੰਗ ਦਾ ਸੇਵਨ ਕਰਨ ਦੇ ਨਾਲ ਆਹ ਸਥਿਤੀ ਪੈਦਾ ਹੋ ਸਕਦੀ ਹੈ?
ਸ਼ਮਸ਼ੇਰ, ਗੱਲ ਤਾਂ ਸੁਣ। ਨਹੀਂ ਹੱਥ ਲਾਉਂਦੇ ਨਾ, ਨਹੀਂ ਲਾਉਂਦੇ। ਪਰ ਸ੍ਰੀ ਸਾਹਿਬ ਵਿੱਚ ਪਾ ਲਾ, ਸ੍ਰੀ ਸਾਹਿਬ ਵਿੱਚ ਪਾ ਲਾ, ਸ੍ਰੀ ਸਾਹਿਬ ਵਿੱਚ ਪਾ ਲਾ।
ਚੱਲ ਮਾਤਾ, ਚੱਲ।
ਸ਼ਮਸ਼ੇਰ, ਸ਼ਮਸ਼ੇਰ।
ਵੀਰੇ, ਮੇਰਾ ਪੰਗਾ ਨਹੀਂ ਲੈਣਾ।
ਮੈਂ ਪੰਗਾ ਲਿਆ, ਮੈਂ ਪੰਗਾ ਲਿਆ।
ਪਰੇ ਚੱਲ ਯਾਰ।
ਗੱਲ ਸੁਣ ਮੇਰੀ ਸ਼ਮਸ਼ੇਰ।
ਵੀਰੇ, ਤੂੰ ਬੰਦਾ।
ਚੱਲ ਠੀਕ ਹੈ, ਤੂੰ ਗੱਲ ਤਾਂ ਸੁਣ।
ਛੱਡ ਦੇ ਬਸ। ਵੀਰੇ, ਮੈਂ ਇੱਥੇ ਮੇਰਾ ਪੰਗਾ ਪਿਆ, ਮੈਂ ਮਾਰ ਦੂੰਗਾ ਕਿ ਤੂੰ ਮੈਨੂੰ ਤਾਲਿਆ ਸੀ ਨਾ।
ਗੱਲ ਤਾਂ ਸੁਣ। ਗੱਲ ਸੁਣ ਲੈ ਮੇਰੀ ਹੁਣ।
ਅਰੇ, ਦੁਬਾਰਾ ਗੁਰੂ ਗੋਬਿੰਦ ਸਿੰਘ ਬਣ ਗਿਆ ਸੀ ਨਾ।
ਭੰਗ ਨੇ ਯਾਰ ਕੀ ਹਾਲ ਕਰਤਾ ਤੇਰਾ ਸ਼ੇਰੇ ਅੱਗੇ।
ਛੱਡ, ਹਾਂਜੀ, ਚਲੋ।
ਜਾਣਕਾਰੀ ਸਾਂਝਾ ਕਰਨ ਤੋਂ ਪਹਿਲਾਂ ਮਿੰਟੂ ਵੀਰ ਜੀ ਨੂੰ ਦਿਲ ਤੋਂ ਸਲਾਮ, ਜੋ ਕਿ ਇੰਨਾ ਸੋਹਣਾ ਕੰਮ ਕਰ ਰਹੇ ਨੇ, ਵਾਕਈ ਹੀ ਮਨੁੱਖਤਾ ਦੀ ਸੇਵਾ ਕਰ ਰਹੇ ਨੇ। ਦੇਖੋ, ਇਹ ਬਿਲਕੁਲ ਸਹੀ ਗੱਲ ਹੈ, ਅਗਰ ਆਪਾਂ ਭੰਗ ਨੂੰ ਗਲਤ ਤਰੀਕੇ ਦੇ ਨਾਲ ਸੇਵਨ ਕਰਾਂਗੇ, ਭੰਗ ਦੇ ਗੋਲੇ ਬਣਾ ਕੇ ਯੂਜ਼ ਕਰਾਂਗੇ, ਭੰਗ ਨੂੰ ਅਧਿਕ ਮਾਤਰਾ ਦੇ ਵਿੱਚ ਸੇਵਨ ਕਰਾਂਗੇ, ਤਾਂ ਭੰਗ ਦੇ ਦੁਸ਼ਪਰਿਣਾਮ ਵੀ ਬਹੁਤ ਜ਼ਿਆਦਾ ਹੋ ਸਕਦੇ ਆ। ਕਈ ਲੋਕਾਂ ਦੀ ਤਾਂ ਰੈਗੂਲਰ ਸੇਵਨ ਦੇ ਨਾਲ ਮੌਤ ਤੱਕ ਵੀ ਹੋ ਜਾਂਦੀ ਹੈ। ਪਰ ਇਹ ਵੀ ਗੱਲ ਸਹੀ ਹੈਗੀ ਹੈ ਕਿ ਭੰਗ ਦੇ ਬੇਸ਼ੁਮਾਰ ਫਾਇਦੇ ਹੈਗੇ। ਨੀਂਦ ਦੀ ਸਮੱਸਿਆ ਲਈ, ਡਿਪਰੈਸ਼ਨ ਦੀ ਸਮੱਸਿਆ ਲਈ, ਸੰਗ੍ਰਹਿਣੀ ਦੀ ਸਮੱਸਿਆ ਲਈ ਭੰਗ ਦਾ ਬਹੁਤ ਵਧੀਆ ਯੂਜ਼ ਹੁੰਦਾ ਆਯੁਰਵੇਦ ਦੇ ਵਿੱਚ। ਔਰ ਆਯੁਰਵੇਦ ਦੇ ਵਿੱਚ ਜਿਹੜੇ ਕਲਾਸੀਕਲ ਫਾਰਮੂਲੇ ਹੈਗੇ ਆ, ਜਿਹੜੇ ਪੁਰਾਣੇ ਫਾਰਮੂਲੇ ਹੈਗੇ ਆ, ਉਹਨਾਂ ਦੇ ਵਿੱਚ ਵੀ ਭੰਗ ਦਾ ਯੂਜ਼ ਹੁੰਦਾ ਹੈ, ਜਿਵੇਂ ਕਿ ਜਾਤੀ ਫਲਾਦੀ ਵਟੀ, ਬਿਲਵਾਦੀ ਚੂਰਨ। ਪਰ ਭੰਗ ਨੂੰ ਹਮੇਸ਼ਾ ਹੀ ਸ਼ੁੱਧ ਕਰਕੇ ਯੂਜ਼ ਕਰਨਾ ਚਾਹੀਦਾ ਹੈ। ਅਗਰ ਆਪਾਂ ਡਾਇਰੈਕਟਲੀ ਭੰਗ ਨੂੰ ਯੂਜ਼ ਕਰਾਂਗੇ ਔਰ ਓਵਰਡੋਜ਼ ਦੇ ਵਿੱਚ ਲਵਾਂਗੇ, ਤਾਂ ਬੰਦੇ ਦੀ ਮੌਤ ਤੱਕ ਵੀ ਹੋ ਸਕਦੀ ਹੈ। ਸੋ ਭੰਗ ਨੂੰ ਕਿਵੇਂ ਸ਼ੁੱਧ ਕਰਨਾ ਚਾਹੀਦਾ ਹੈ, ਭੰਗ ਦੀ ਪ੍ਰੋਪਰ ਡੋਜ਼ ਕੀ ਹੋਣੀ ਚਾਹੀਦੀ ਹੈ, ਉਹਦੇ ਲਈ ਮੈਂ ਪਾਰਟ 2 ਲੈ ਕੇ ਆਉਂਗਾ।